ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। Punjab ਦੀ ਸਿਆਸਤ ਵਿੱਚ ਪ੍ਰਤਾਪ ਸਿੰਘ ਬਾਜਵਾ, ਲੀਡਰ ਵਿਰੋਧੀ ਧਿਰ ਦੇ ਉਸ ਬਿਆਨ ਨਾਲ ਇੱਕ ਤਰ੍ਹਾਂ ਨਾਲ ਹੜਕੰਪ ਮੱਚ ਗਿਆ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਪੰਜਾਹ ਤੋਂ ਵੱਧ ਗ੍ਰਨੇਡ ਨੇ ਜਿਹੜੇ ਉਹ ਛੁਪੇ ਹੋਏ ਨੇ। ਉਹਨਾਂ ਕਿਹਾ ਕਿ ਅਠਾਰਾਂ ਦੀ ਵਰਤੋਂ ਹੋ ਚੁੱਕੀ ਹੈ ਤੇ ਬੱਤੀ ਦੀ ਹੋਰ ਵਰਤੋਂ ਕੀਤੀ ਜਾਣੀ ਹੈ। ਇਸ ਨਾਲ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਤਰ੍ਹਾਂ ਦਾ ਭੁਚਾਲ ਆ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਬੜੀ ਸਖਤੀ ਨਾਲ ਉਹਨਾਂ ਦੇ ਘਰ ਦੇ ਵਿੱਚ ਪੁਲਿਸ ਦੀ ਪਾਰਟੀ ਭੇਜੀ ਗਈ, ਇਹ ਜਾਣਨ ਲਈ ਕਿ ਉਹਨਾਂ ਨੂੰ ਇਹ ਖੁਫੀਆ ਜਾਣਕਾਰੀ ਕਿੱਥੋਂ ਮਿਲੀ, ਕਿਉਂਕਿ ਬਾਕੀ ਖੁਫੀਆ ਏਜੰਸੀਆਂ ਜਾਂ ਪੰਜਾਬ ਸਰਕਾਰ ਕੋਲ ਅਜਿਹੀ ਕੋਈ ਜਾਣਕਾਰੀ ਨਹੀਂ ਹੈ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਘਰ ਪੁਲਿਸ ਭੇਜੀ ਜਾਂਦੀ ਹੈ ਤੇ ਪੁਲਿਸ ਭੇਜੇ ਜਾਣ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਮੀਡੀਆ ਨਾਲ ਰੂਬਰੂ ਹੁੰਦੇ ਨੇ ਤੇ ਇੱਕ ਤਰ੍ਹਾਂ ਨਾਲ ਪੰਜਾਬ ਦੀ ਰਾਜਨੀਤੀ ਵਿੱਚ ਜੰਗ ਛਿੜੀ ਨਜ਼ਰ ਆਉਂਦੀ ਹੈ। ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ ਨੂੰ ਗੌਰ ਨਾਲ ਤੇ ਪੂਰੇ ਸਲੀਕੇ ਨਾਲ ਵਾਚਿਆ ਜਾਂਦਾ ਤੇ ਇਸ ਬਿਆਨ ਦੇ ਵਿੱਚੋਂ ਮੈਨੂੰ ਐਂ ਲੱਗਦਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਦੂਜੇ ਤੋਂ ਅੱਗੇ ਵਧਣ ਲਈ ਇੱਕ ਤਰ੍ਹਾਂ ਦੀ ਦੌੜ ਲੱਗੀ ਹੋਈ ਆ। ਮੁੱਖ ਮੰਤਰੀ ਸਾਹਿਬ ਇੱਥੋਂ ਤੱਕ ਚਲੇ ਗਏ ਕਿ ਪ੍ਰਤਾਪ ਸਿੰਘ ਬਾਜਵਾ ਦੇ ਸ਼ਾਇਦ ਖੁਫੀਆ ਏਜੰਸੀਆਂ ਜਾਂ ਪਾਕਿਸਤਾਨ ਨਾਲ ਸੰਬੰਧ ਨੇ, ਜਿਨ੍ਹਾਂ ਨੂੰ ਪਾਕਿਸਤਾਨ ਵਾਲੇ ਪਾਸਿਓਂ ਆਏ ਰਾਕਟ ਲਾਂਚਰ ਜਾਂ ਗ੍ਰਨੇਡ ਦੀ ਜਾਣਕਾਰੀ ਜਿਹੜੀ ਉਹ ਮਿਲੀ ਹੈ। ਇੱਥੋਂ ਤੱਕ ਵੀ ਚਲੇ ਗਏ ਨੇ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤੇ ਮੁੱਖ ਮੰਤਰੀ ਪੰਜਾਬ ਨੇ ਕਾਰਵਾਈ ਕਰਦਿਆਂ ਉਹਨਾਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਕਰ ਦਿੱਤੀ ਹੈ। ਪੰਜਾਬ ਦੀ ਰਾਜਨੀਤੀ ਦੋ ਹਜ਼ਾਰ ਸਤਾਈ ਤੇ ਕੇਂਦਰਿਤ ਹੁੰਦੀ ਹੁੰਦੀ ਇੱਕ ਤਰ੍ਹਾਂ ਨਾਲ ਪੰਜਾਬ ਦੇ ਆਗੂਆਂ ਦੇ ਹੱਥੋਂ ਆਪਾ ਖੋਣ ਵਰਗੀ ਸਥਿਤੀ ਨਜ਼ਰ ਆਉਣ ਲੱਗੀ ਹੈ। ਹੱਦ ਹੁੰਦੀ ਹੈ ਯਾਰ, ਦੋ ਹਜ਼ਾਰ ਸਤਾਈ ਬੜੀ ਦੂਰ ਹੈ, ਲਗਭਗ ਪੌਣੇ ਦੋ ਸਾਲ ਦਾ ਸਮਾਂ ਹਾਲੇ ਪਿਆ ਏ ਤੇ ਪੌਣੇ ਦੋ ਸਾਲ ਦੇ ਸਮੇਂ ਦੇ ਵਿੱਚ ਬੜੇ ਵਰਤਾਰੇ ਵਰਤਣੇ ਨੇ, ਬੜਾ ਕੁਝ ਹੋਣਾ ਹੈ। ਪੰਜਾਬ ਦੇ ਅਸਲ ਮੁੱਦੇ ਪਿੱਛੇ ਰਹਿ ਗਏ ਨੇ, ਸਿਰਫ ਜ਼ੁਬਾਨ ਦੀ ਜ਼ੋਰ ਤੇ ਇਸ ਵੇਲੇ ਪੰਜਾਬ ਦੀ ਰਾਜਨੀਤੀ। ਯਾਦ ਰੱਖੋ, ਪੰਜਾਬ ਦੀ ਰਾਜਨੀਤੀ ਨੂੰ ਜਦੋਂ ਅਸੀਂ ਗੌਰ ਨਾਲ ਵਾਚਣ ਦਾ ਯਤਨ ਕਰਦੇ ਹਾਂ ਤੇ ਕੋਈ ਤੁਹਾਨੂੰ ਸੁਹਿਰਦ ਤੇ ਸਿੰਸੀਅਰ ਲੀਡਰ ਜਿਹੜਾ ਇਸ ਵੇਲੇ ਪੰਜਾਬ ਦੇ ਪ੍ਰਮੁੱਖ ਮੁੱਦੇ ਨੇ, ਪੰਜਾਬ ਦੇ ਖੋਹੇ ਜਾ ਰਹੇ ਅਧਿਕਾਰ ਨੇ, ਪੰਜਾਬ ਦੇ ਖੋਹੇ ਜਾ ਰਹੇ ਕੁਦਰਤੀ ਸੋਮੇ ਨੇ, ਜਾਂ ਪੰਜਾਬ ਨੂੰ ਜਿਸ ਤਰ੍ਹਾਂ ਕਰਜ਼ੇ ਦੀ ਮਾਰ ਇਸ ਵੇਲੇ ਪੈ ਰਹੀ ਹੈ, ਸਿੰਸੀਅਰ ਹੋ ਕੇ ਇਹਦੇ ਬਾਰੇ ਕੋਈ ਗੱਲ ਕਰਦਾ ਨਜ਼ਰ ਨਹੀਂ ਆਉਂਦਾ। ਇੱਥੋਂ ਤੱਕ ਕਿ ਸੱਤਾਧਾਰੀ ਪਾਰਟੀ ਜਦੋਂ ਜ਼ਬਾਨ ਦੀ ਜ਼ੋਰ ਤੇ ਪੰਜਾਬ ਭਰ ਵਿੱਚ ਇੱਕ ਤਰ੍ਹਾਂ ਨਾਲ ਪਖਾਨਿਆਂ ਦੇ ਉਦਘਾਟਨ ਕਰਨ ਵਰਗੀ ਛੋਟੀ ਜਿਹੀ ਇੱਕ ਸਹੂਲਤ ਨੂੰ ਇੱਕ ਬਹੁਤ ਵੱਡਾ ਹਊਆ ਬਣਾ ਲੈਂਦੀ ਹੈ ਤੇ ਉਹਦਾ ਸ਼ਿਕਾਰ ਹੋਣਾ ਪੈਂਦਾ ਹੈ ਤੇ ਉਹ ਤੋਂ ਪਿੱਛੇ ਮੁੜਨਾ ਪੈਂਦਾ ਹੈ। ਪੰਜਾਬ ਇਸ ਵੇਲੇ ਸ਼ਬਦਾਂ ਦੀ ਸਭ ਤੋਂ ਮੰਦੀ ਭਾਸ਼ਾ ਦੀ ਭੂਮੀ ਬਣਦਾ ਜਾ ਰਿਹਾ ਹੈ। ਪਿਆਰੇ ਦੋਸਤੋ, ਅਸੀਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦਾ ਥੋੜ੍ਹਾ ਜਿਹਾ ਜ਼ਿਕਰ ਕਰਨ ਦਾ ਯਤਨ ਕਰੀਏ। ਹੁਣ ਤੁਸੀਂ ਜਰਾ ਸੋਚਣ ਦਾ ਯਤਨ ਕਰੋ, ਪ੍ਰਤਾਪ ਸਿੰਘ ਬਾਜਵਾ ਜੇ ਇਹ ਕਹਿੰਦੇ ਨੇ ਕਿ ਬੱਤੀ ਗ੍ਰਨੇਡ ਹੋਰ ਪਏ ਨੇ, ਇਹ ਕੋਈ ਜ਼ਿੰਮੇਵਾਰੀ ਹੈ ਵਿਰੋਧੀ ਧਿਰ ਦੇ ਲੀਡਰ ਦੀ? ਹਾਂ, ਅਜਿਹਾ ਤੇ ਆਖਿਆ ਜਾ ਸਕਦਾ ਕਿ ਜੇ ਅਠਾਰਾਂ ਗ੍ਰਨੇਡ ਚੱਲ ਸਕਦੇ ਨੇ ਤਾਂ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਹੋਰ ਹੋ ਸਕਦੇ ਨੇ ਤੇ ਪੰਜਾਬ ਸਰਕਾਰ ਦਾ ਕੰਟਰੋਲ ਨਹੀਂ, ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੀ ਵੱਸੋਂ ਬਾਹਰ ਹੁੰਦੀ ਜਾ ਰਹੀ ਹੈ। ਪਰੰਤੂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ, ਪੜ੍ਹੇ ਲਿਖੇ ਸੂਝਵਾਨ, ਛੇ ਵਾਰ ਦੇ ਚੁਣੇ ਹੋਏ M L A, M P, Rajya Sabha member ਤੇ ਜਿਹੜੇ ਲੰਮੀ ਪਾਰੀ ਸਿਆਸਤ ਦੀ ਖੇਡ ਰਹੇ ਨੇ, ਸੈਂਟਰ ਦੇ ਵਿੱਚੋਂ ਵਾਪਸ ਆਏ ਨੇ, ਇੱਕ ਨਿੱਜੀ ਇੱਕ ਚੈਨਲ ਦੇ ਨਾਲ ਅੱਜ ਇੰਟਰਵਿਊ ਕਰਦਿਆਂ ਬਹੁਤ ਸਾਰੇ ਪੰਜਾਬ ਦੇ ਮੁੱਦਿਆਂ ਨੂੰ ਛੂਹਣ ਦਾ ਯਤਨ ਵੀ ਕਰਦੇ ਨੇ, ਪਰੰਤੂ ਇੱਕ ਗੈਰ ਜ਼ਿੰਮੇਵਾਰਾਨਾ ਗੱਲ ਨਾਲ ਕਿੱਥੋਂ ਕਿੱਥੇ ਨਿਕਲਣ ਦਾ ਯਤਨ ਕਰਦੇ ਨੇ। ਜਿਸ ਸਟੇਟ ਦੇ ਵਿੱਚ ਅਸੀਂ ਰਹਿੰਦੇ ਹਾਂ, ਜਿਸ ਸਟੇਟ ਦੇ ਬਾਰੇ ਅਸੀਂ ਸੋਚਦੇ ਹਾਂ, ਸਾਡੇ ਸੱਤਾਧਾਰੀ ਧਿਰ ਨਾਲ ਸੌ ਤਰ੍ਹਾਂ ਦੇ ਮਤਭੇਦ ਹੋ ਸਕਦੇ ਨੇ, ਸੱਤਾਧਾਰੀ ਧਿਰ ਸੌ ਤਰ੍ਹਾਂ ਦੀ ਮਾੜੀ ਹੋ ਸਕਦੀ ਹੈ, ਸੱਤਾਧਾਰੀ ਧਿਰ ਸੌ ਤਰ੍ਹਾਂ ਦੀ ਨਿਕੰਮੀ ਹੋ ਸਕਦੀ ਹੈ, ਸੱਤਾਧਾਰੀ ਧਿਰ ਵਿੱਚ ਸੌ ਤੋਂ ਵੱਧ ਨੁਕਸ ਹੋ ਸਕਦੇ ਨੇ। ਪਰ ਜਦੋਂ ਸਟੇਟ ਦੀ ਗੱਲ ਆਉਂਦੀ ਹੈ ਤੇ ਇਸ ਸਟੇਟ ਦੇ ਲਈ ਅਸੀਂ ਬਿਆਨ ਦੇਣ ਵੇਲੇ ਇੰਨਾ ਆਪ ਹੁਦਰਾਪਣ ਕਰ ਜਾਂਦੇ, ਇਹ ਇਹ ਸੋਚਿਆ ਵੀ ਨਹੀਂ ਜਾ ਸਕਦਾ। ਜਦੋਂ ਬੱਤੀ ਹੈਂਡ ਗ੍ਰਨੇਡ ਜਦੋਂ ਅਸੀਂ ਗਿਣਤੀ ਕਰਕੇ ਦੱਸਣ ਦਾ ਯਤਨ ਕਰਦੇ ਹਾਂ, ਉਹ ਵੀ ਵਿਰੋਧੀ ਧਿਰ ਦੇ ਪੜ੍ਹੇ ਲਿਖੇ ਸੂਝਵਾਨ ਤੇਜ਼ ਤਰਾਰ ਲੀਡਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਧਾਨ ਸਭਾ ਵਿੱਚ ਆਪਣੀ ਕਾਰਵਾਈ ਦੀ, ਆਪਣੇ ਕੰਮ ਦੀ ਛਾਪ ਛੱਡਦੇ ਨੇ, ਜਿਹੜੇ ਵੱਖ-ਵੱਖ ਸਟੇਜਾਂ ਤੇ ਆਪਣੀ ਕੁਆਲਿਟੀ ਦੀ ਛਾਪ ਛੱਡਦੇ ਨੇ, ਉਹ ਗਿਣ ਕੇ ਦੱਸ ਰਹੇ ਨੇ ਕਿ ਬੱਤੀ ਗ੍ਰਨੇਡ ਵਾਲੇ ਬਾਕੀ ਨੇ, ਤੇ ਬਹੁਤ ਦੁੱਖ ਦੀ ਗੱਲ ਹੈ। ਗੱਲ ਕੀ ਹੈ, ਅੱਗੇ ਵਧਣ ਦੀ ਦੌੜ ਵਿੱਚ ਸਾਡੇ ਲੀਡਰ ਆਪਾ ਖੋ ਕੇ ਬੈਠੇ ਨੇ। ਪ੍ਰਤਾਪ ਸਿੰਘ ਬਾਜਵਾ ਜਿਨ੍ਹਾਂ ਦਾ ਇਸ ਵੇਲੇ ਪੰਜਾਬ ਵਿੱਚ ਆਗੂ ਬਣਨ ਦੀ ਦੌੜ ਜਿਨ੍ਹਾਂ ਦੇ ਵਿੱਚ ਆਪਣੇ ਬਾਕੀ ਸਾਥੀਆਂ ਦੇ ਵਿੱਚ ਲੱਗੀ ਹੋਈ ਆ, ਤੇ ਇੱਕ ਦੂਜੇ ਤੋਂ ਵੱਧ ਬੋਲ ਕੇ ਕਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਧ ਬੋਲ ਜਾਂਦੇ ਨੇ, ਕਦੇ ਦੂਸਰੇ ਆਗੂ ਵੱਧ ਬੋਲ ਜਾਂਦੇ ਨੇ। ਹੁਣ ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਗਟ ਸਿੰਘ, ਪ੍ਰਤਾਪ ਸਿੰਘ ਬਾਜਵਾ, ਸਾਰੇ ਆਗੂ ਤੇ ਰਾਣਾ ਗੁਰਜੀਤ ਹੋਰੀ ਤੇ ਹੱਦਾਂ ਹੀ ਤੋੜ ਦਿੰਦੇ ਨੇ ਕਈ ਵਾਰਾਂ, ਸਾਰੇ ਲੀਡਰਾਂ ਨੂੰ ਨਿਸ਼ਾਨਾ ਬਣਾ ਕੇ ਵੀ, ਉਹ ਸਾਰੀ ਕਾਂਗਰਸ ਨੂੰ ਨਿਸ਼ਾਨਾ ਬਣਾ ਕੇ ਵੀ।
ਰਾਣਾ ਗੁਰਜੀਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣਨ ਦੀ ਝਾਕ ਰੱਖਦੇ ਨੇ। ਇਹ ਲੀਡਰ ਆਪਾ ਖੋਂਦੇ ਜਾ ਰਹੇ ਨੇ। ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਪੰਜਾਬ ਦੇ ਲੀਡਰ ਇਸ ਵੇਲੇ ਬੁਰੀ ਤਰ੍ਹਾਂ ਆਪਾ ਖੋ ਬੈਠੇ ਨੇ। ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹਾਲੇ ਦੂਰ ਆ, ਦੋ ਹਜ਼ਾਰ ਸਤਾਈ ਦੂਰ ਆ, ਚੋਣਾਂ ਦੂਰ ਨੇ ਤੇ ਪੰਜਾਬ ਇਸ ਵੇਲੇ ਤੰਦੂਰ ਵਾਂਗ ਤਪਿਆ ਪਿਆ ਹੈ। ਸ਼ਬਦਾਂ ਦੀ ਮਰਿਆਦਾ ਖੋਈ ਜਾ ਰਹੀ ਹੈ, ਆਪੇ ਤੋਂ ਬਾਹਰ ਹੋ ਰਹੇ ਨੇ ਲੀਡਰ। ਕੀ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦਾ ਉਮੀਦਵਾਰ ਹੋਣਾ ਹੀ ਸਭ ਕੁਝ ਹੈ ਜਾਂ ਪੰਜਾਬ ਵਿੱਚ ਸਰਕਾਰ ਬਣਾਉਣਾ? ਇਹ ਗੱਲ ਸਾਰੇ ਲੀਡਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ। ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਵਰਗੇ ਜਿਹੜੇ ਲੀਡਰ ਆਪਦੇ ਆਪ ਨੂੰ ਬਹੁਤ ਜ਼ਿੰਮੇਵਾਰੀ ਨਾਲ ਪੰਜਾਬ ਦੇ ਭਵਿੱਖ ਦੇ ਮੁੱਖ ਮੰਤਰੀ ਵਜੋਂ ਆਪਣੇ ਆਪ ਨੂੰ ਪੇਸ਼ ਕਰਦੇ ਨੇ, ਉਹਨਾਂ ਨੂੰ ਤਾਂ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਮਰਿਆਦਾ ਕੀ ਹੁੰਦੀ ਹੈ, ਸਮਾਜਿਕ ਕਦਰਾਂ ਕੀਮਤਾਂ ਕੀ ਹੁੰਦੀਆਂ ਨੇ, ਸਟੇਟ ਲਈ ਸਾਡੇ ਫਰਜ਼ ਕੀ ਨੇ ਤੇ ਵਿਰੋਧੀ ਧਿਰ ਦੇ ਨੇਤਾ ਵਜੋਂ ਆਪਣੇ ਕੀਤੇ ਹੋਏ ਕੰਮ ਦੀ ਛਾਪ ਆ ਉਹਨੂੰ ਬਰਕਰਾਰ ਰੱਖਣਾ ਕਿੱਡੀ ਵੱਡੀ ਜ਼ਿੰਮੇਵਾਰੀ ਦੀ ਗੱਲ ਹੁੰਦੀ ਹੈ। ਤੇ ਅਸੀਂ ਅਗਰ ਇਸੇ ਤਰ੍ਹਾਂ ਆਪਾ ਖੋਂਦੇ ਰਹੇ ਤਾਂ ਬਣੇਗਾ ਕੀ? ਹਾਂ, ਇੰਨਾ ਜ਼ਰੂਰ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੋ ਕਦਮ ਅੱਗੇ ਵਧੇ ਨਜ਼ਰ ਆਉਂਦੇ ਨੇ, ਪਰੰਤੂ ਰਾਜਨੀਤੀ ਵਿੱਚ ਪਿੱਛਾਂ ਮੁੜਦਿਆਂ ਪਤਾ ਨਹੀਂ ਲੱਗਦਾ, ਦੇਰ ਨਹੀਂ ਲੱਗਦੀ ਜੇ ਕਦੇ ਕਦੋਂ ਪਿੱਛਾਂ ਮੁੜਨਾ ਪੈ ਜਾਵੇ। ਸੋ ਦੋਸਤੋ, ਨਾਪੋ ਤੋਲੋ, ਸੋਚੋ ਤੇ ਫਿਰ ਬੋਲੋ। ਤਾਂ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਸਾਰੀਆਂ ਵਿਰੋਧੀ ਪਾਰਟੀਆਂ ਦੇ ਆਗੂਆਂ ਦਾ ਨਿਸ਼ਾਨਾ ਬਣੇ ਹੋਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਨੇ, ਪਰ ਵਿਰੋਧੀ ਧਿਰ ਦੇ ਨੇਤਾ ਦੇ ਖਿਲਾਫ ਇੱਕ ਐਫ ਆਈ ਆਰ ਹੋ ਜਾਣੀ ਇਹ ਬਹੁਤ ਵੱਡੀ ਗੱਲ ਹੈ। ਸੋ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨਾਲ ਇਸ ਵੇਲੇ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਤਰ੍ਹਾਂ ਨਾਲ ਹੜਕੰਪ ਮੱਚਿਆ ਹੋਇਆ। ਮਨਸ਼ਾ ਸਿਰਫ ਦੋ ਕਦਮ ਅੱਗੇ ਵਧਣ ਦੀ ਹੈ, ਪਰੰਤੂ ਕਈ ਵਾਰ ਸਾਡੇ ਕੀਤੇ ਹੋਏ ਕੰਮ ਸਾਨੂੰ ਦੋ ਕਦਮ ਪਿਛਾਂਹ ਵੀ ਲਿਆ ਕੇ ਸੁੱਟ ਦਿੰਦੇ ਨੇ। ਸੋ ਦੋਸਤੋ, ਸੋਚ ਸਮਝ ਕੇ ਬੋਲਣ ਤੇ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ। ਪੰਜਾਬ ਲਈ ਉਹ ਜ਼ਿੰਮੇਵਾਰ ਆਗੂ, ਉਹ ਜ਼ਿੰਮੇਵਾਰ ਨਸਲਾਂ, ਪੰਜਾਬ ਜਿਹੜੀਆਂ ਨਸਲਾਂ ਨੂੰ ਪੰਜਾਬ ਦੀ ਆਉਣ ਵਾਲੀ ਨਸਲ ਪਹਿਚਾਨਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਲੱਭਣ ਦਾ ਯਤਨ ਕਰ ਰਹੀ ਹੈ ਤੇ ਉਹ ਤੁਹਾਡੇ ਵਿੱਚੋਂ ਲੱਭੀਆਂ ਜਾਣੀਆਂ ਨੇ। ਜੇ ਤੁਸੀਂ ਇਸੇ ਤਰ੍ਹਾਂ ਆਪ ਹੁਦਰਾਪਣ ਕਰਦੇ ਰਹੇ ਤੇ ਆਉਣ ਵਾਲੀਆਂ ਨਸਲਾਂ ਪੁਰਾਣੀਆਂ ਨਸਲਾਂ ਦੇ ਵਿੱਚੋਂ ਚੰਗੇ ਲੀਡਰ ਲੱਭਦਿਆਂ ਲੱਭਦਿਆਂ ਫਿਰ ਹਾਰ ਜਾਣਗੇ, ਫਿਰ ਹੰਭ ਜਾਣਗੇ। ਅੱਗੇ ਦੋਨਾਂ ਨੂੰ ਪਾਸੇ ਸੁੱਟ ਕੇ ਤੀਸਰੇ ਨੂੰ ਚੁਣਿਆ ਸੀ ਤੇ ਹੁਣ ਕੀ ਕਰੇਗੀ ਪੰਜਾਬ ਦੀ ਨੌਜਵਾਨ ਪੀੜ੍ਹੀ? ਕਿਤੇ ਐਸਾ ਨਾ ਹੋਵੇ ਕਿ ਲੋਕਤੰਤਰ ਤੋਂ ਵਿਸ਼ਵਾਸ ਹੀ ਉੱਠ ਜਾਵੇ। ਆਓ ਦੁਆ ਕਰੀਏ ਪੰਜਾਬ ਦੇ ਲੀਡਰ ਸੋਚਣ ਤੇ ਫਿਰ ਬੋਲਣ। ਪੰਜਾਬ ਦੇ ਵਿੱਚ ਸ਼ਬਦਾਂ ਦੀ ਜੰਗ ਹੈ ਜਿਹੜੀ, ਮਰਿਆਦਾ ਹੈ ਜਿਹੜੀ ਖਤਮ ਹੋ ਰਹੀ, ਉਹ ਨਾ ਹੋਵੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।